ਨਜਾਇਜ਼ ਮਾਈਨਿੰਗ ਨੂੰ ਲੈ ਕੇ ਲੋਕਾਂ ਵਿੱਚ ਕਾਫੀ ਤਣਾਅ ਪਾਇਆ ਜਾ ਰਿਹਾ ਹੈ। ਇੱਕ ਮਾਮਲਾ ਆਇਆ ਜ਼ਿਲ੍ਹਾ ਰੂਪਨਗਰ ਦੇ ਸਬ ਡਿਵੀਜ਼ਨ ਅਨੰਦਪੁਰ ਸਾਹਿਬ ਦੇ ਪਿੰਡ ਬੁਰਜ ਤੋਂ, ਜਿੱਥੇ ਦੋ ਧਿਰਾਂ ਆਹਮਣੇ ਸਾਹਮਣੇ ਹੋ ਗਈਆਂ। ਮੌਕੇ ਤੇ ਪ੍ਰਸ਼ਾਸਨ ਵੱਲੋਂ ਦਖਲ ਦੇਣਾ ਪਿਆ। ਇਸ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਇਲਾਕੇ ਵਿੱਚ ਚੱਲ ਰਹੀ ਨਜਾਇਜ਼ ਮਾਈਨਿੰਗ ਨੂੰ ਲੈ ਕੇ ਕਾਫੀ ਤਣਾਅ ਸੀ, ਜਿਸ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਸੀ। ਮੌਕੇ ਤੇ ਤਹਿਸੀਲਦਾਰ ਪੁੱਜ ਗਏ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਦੋਨਾਂ ਧਿਰਾਂ ਨੂੰ ਬਿਠਾ ਕੇ ਮੀਟਿੰਗ ਕੀਤੀ ਜਾਵੇਗੀ, ਜੋ ਫੈਸਲਾ ਹੋਏਗਾ ਉਹ ਸਭ ਦੇ ਸਾਹਮਣੇ ਰੱਖਿਆ ਜਾਏਗਾ।
ਡੀਸਲਿੰਗ ਦਾ ਵਿਰੋਧ ਇਸ ਕਰਕੇ ਕਰ ਰਿਹਾ ਜੀ, ਇੱਕ ਤਾਂ ਸਾਡੇ ਪੁਲ ਨੂੰ ਨੁਕਸਾਨ ਹੋਇਆ। ਇਹ ਪੁਲ ਸਰਕਾਰ ਦਾ ਨਹੀਂ ਹੈ, ਇਹ ਪੁਲ ਸਾਡੇ ਸੰਤ ਬਾਬਾ ਲਾਭ ਸਿੰਘ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲਿਆਂ ਨੇ ਚਾਲੀ ਪੰਜਾਹ ਕਰੋੜ ਰੁਪਇਆ ਲਾ ਕੇ ਸਾਨੂੰ ਪੁਲ ਬਣਾਇਆ, ਜਿਹੜਾ ਕਿ ਸਾਡਾ ਪਿੰਡ ਇੱਕ ਟਾਪੂ 'ਚ ਸੀਗਾ ਤੇ ਕੋਈ ਲਿੰਕ ਨਹੀਂ ਸੀਗੀ। ਸੰਤ ਬਾਬਾ ਲਾਭ ਸਿੰਘ ਦੀ ਦੇਣ ਨਾਲ ਇਹ ਸਾਨੂੰ ਲਿੰਕ ਨਾਲ ਜੁੜੇ ਆ ਅਸੀਂ, ਅਨੰਦਪੁਰ ਸਾਹਿਬ ਨਾਲ ਜੁੜਿਆ, ਨੂਰੋ ਬੇਦੀ ਨਾਲ ਜੁੜਿਆ। ਕੱਲਾ ਬੁਰਜ ਪਿੰਡ ਨਹੀਂ ਜੁੜਿਆ, ਘੱਟੋ ਘੱਟ ਸੌ ਦੇ ਕਰੀਬ ਪਿੰਡ ਜੁੜਿਆ ਇਹ ਪੁਲ ਬਣਨ ਨਾਲ। ਤੇ ਜਿਹੜੀ ਇਹ ਡੀਸਿਲਟਿੰਗ ਹੋ ਰਹੀ, ਮਾਈਨਿੰਗ ਹੋ ਰਹੀ, ਨਜਾਇਜ਼ ਮਾਈਨਿੰਗ ਹੋ ਰਹੀ, ਠੀਕ ਹੈ ਜੀ, ਇਹ ਪੰਜ ਸੌ ਮੀਟਰ ਪੁਲ ਤੋਂ ਦੂਰ ਹੋਣੀ ਚਾਹੀਦੀ ਹੈ, ਸੌ ਮੀਟਰ ਦੇ ਦਾਇਰੇ ਵਿੱਚ ਹੋ ਰਹੀ ਹੈ ਜੀ। ਠੀਕ ਹੈ ਜੀ, ਅਸੀਂ ਇਹਦਾ ਵਿਰੋਧ ਕਰਦੇ ਹਾਂ ਤੇ ਇਹ ਹੋਣੀ ਨਹੀਂ ਚਾਹੀਦੀ। ਜੇ ਇਹ ਹੁੰਦੀ ਹੈ, ਸਾਡੇ ਪੁਲ ਦਾ ਵੀ ਨੁਕਸਾਨ ਹੁੰਦਾ ਹੈ ਤੇ ਸਾਡੇ ਪਿੰਡ ਦਾ ਵੀ ਨੁਕਸਾਨ ਹੁੰਦਾ।
ਹੁਣ ਤਹਿਸੀਲਦਾਰ ਸਾਹਿਬ ਆਏ ਸੀ, ਕੀ ਫੈਸਲਾ ਹੋਇਆ?
ਤਹਿਸੀਲਦਾਰ ਇਹ ਸਾਨੂੰ ਭਰੋਸਾ ਦੇ ਗਏ ਵੀ ਫਿਲਹਾਲ ਕੰਮ ਬੰਦ ਕਰ ਗਏ, ਮੰਡੇ ਤੇ ਐਸਡੀਐਮ ਸਾਹਿਬ ਨਾਲ ਮੀਟਿੰਗ ਰੱਖੀ ਹੈ ਗਿਆਰਾਂ ਵਜੇ ਦੀ, ਤੇ ਪਿੰਡ ਦਾ ਆਪਾਂ ਮਤਾ ਪਾ ਕੇ ਐਸਡੀਐਮ ਸਾਹਿਬ ਨੂੰ ਦੇਵਾਂਗੇ ਤੇ ਸਰਕਾਰ ਨੂੰ ਵੀ ਦੇਵਾਂਗੇ ਜੀ। ਹਾਂਜੀ, ਇਹ ਕਮ ਸੇ ਕਮ ਵੀਹ ਪੱਚੀ ਦਿਨ ਹੋ ਗਏ ਜੀ ਹੁੰਦੇ।
ਇਹ ਕਦੋਂ ਤੋਂ ਹੋ ਰਹੀ ਸੀ ਡੀਸਿਲਟਿੰਗ? ਕਿੰਨਾ ਕੁ ਚਿਰ? ਵੀਹ ਪੱਚੀ ਦਿਨ।
ਹਾਂਜੀ,
ਕਿੰਨਾ ਕੁ ਇੱਥੋਂ ਮਟੀਰੀਅਲ ਚੱਕਿਆ ਜਾ ਚੁੱਕਾ?
ਮਟੀਰੀਅਲ ਦਾ ਕੋਈ ਏਰੀਆ ਨਹੀਂ ਹੈ ਜੀ, ਪੰਜ ਛੇ ਸੌ ਟਰਾਲੀ ਡੇਲੀ ਜਾਂਦੀ ਸੀਗੀ ਜੀ, ਚਾਲੀ ਟਰੈਕਟਰ ਲੱਗੇ ਹੋਏ ਸੀਗੇ ਜੀ।
ਇਹ ਤਾਂ ਇਹ ਸਿੱਧਾ ਸਿੱਧਾ ਪਿੰਡ ਨੂੰ ਨੁਕਸਾਨ ਹੈ ਜੀ। ਠੀਕ ਹੈ ਜੀ, ਇਹ ਤਾਂ ਸਾਡੇ ਬਾਬਿਆਂ ਦੀ ਅਪਾਰ ਕਿਰਪਾ ਹੋਈ ਸੰਤ ਬਾਬਾ ਲਾਭ ਸਿੰਘ ਜੀ ਦੀ, ਜਿਨ੍ਹਾਂ ਨੇ ਚਾਲੀ ਘਰਾਂ ਵਾਸਤੇ ਪੰਜਾਹ ਕਰੋੜ ਰੁਪਇਆ ਲਾ ਕੇ ਸਾਨੂੰ ਇਹ ਲਾਗਤ ਨਾਲ ਪੁਲ ਬਣਾ ਕੇ ਦਿੱਤਾ। ਅਸੀਂ ਸਰਕਾਰ ਕੋਲ ਵੀ ਗਏ ਸੀ, ਸਰਕਾਰ ਨੇ ਸਿੱਧਾ ਪੱਲਾ ਝਾੜਤਾ, ਭਾਈ ਸਾਡਾ ਕੋਈ ਲੈਣਾ ਦੇਣਾ, ਕਾਰ ਸੇਵਾ ਦਾ ਕੰਮ ਚੱਲਦਾ ਜਦੋਂ ਚੱਲਦਾ ਸੀ। ਠੀਕ ਹੈ, ਜਦੋਂ ਹੁਣ ਪੁਲ ਬਣ ਗਿਆ ਤਾਂ ਇਹ ਜਿਹੜੀ ਅਨਲੀਗਲ ਮਾਈਨਿੰਗ ਚੱਲ ਰਹੀ, ਪਹਿਲੀ ਗੱਲ ਤਾਂ ਅਨਲੀਗਲ ਹੀ ਹੈ, ਕਿਉਂਕਿ ਸੌ ਮੀਟਰ ਦਾਇਰੇ ਦੇ ਵਿੱਚ, ਮਤਲਬ ਪੰਜ ਸੌ ਮੀਟਰ ਦਾਇਰੇ ਤੋਂ ਬਾਹਰ ਹੋਣੀ ਚਾਹੀਦੀ ਜੋ ਵੀ ਮਾਈਨਿੰਗ ਚੱਲਦੀ ਹੈ ਨਾ ਜੀ, ਤੇ ਉਸ ਚੀਜ਼ ਦਾ ਜੋ ਸੌ ਮੀਟਰ ਦੇ ਵਿੱਚ ਹੋ ਰਹੀ ਹੈ ਨਾ, ਤੇ ਉਹ ਚੱਕ ਰਹੀ ਹੈ। ਤੇ ਜਿੱਦਾਂ ਹੁਣ ਬੰਨ ਲੱਗੇ ਹੋਏ ਆ, ਠੀਕ ਹੈ, ਇਹਦਾ ਤਾਂ ਪਿੰਡ ਨੂੰ ਸਿੱਧਾ ਸਿੱਧਾ ਨੁਕਸਾਨ ਹੈ, ਕਿਉਂਕਿ ਪਿੰਡ ਨੂੰ ਢਾਹ ਲੱਗ ਜਾਣੀ, ਜਿਹੜਾ ਪੁਲ ਹੈ ਪੁਲ ਨੂੰ ਢਾਹ ਲੱਗ ਜਾਣੀ। ਤੇ ਕੱਲ੍ਹ ਨੂੰ ਜਦੋਂ ਪੁਲ ਨੂੰ ਜਦੋਂ ਸਾਨੂੰ ਉਦੋਂ ਪੈਸਾ ਨਹੀਂ ਦਿੱਤਾ ਸਰਕਾਰ ਨੇ ਪੁਲ ਬਣਾਉਣ ਨੂੰ, ਜਦੋਂ ਇਹਦਾ ਨੁਕਸਾਨ ਹੋ ਜਾਏਗਾ ਤਾਂ ਫਿਰ ਸਾਨੂੰ ਫਿਰ ਕੌਣ ਬਣਾ ਕੇ ਦਊਗਾ ਪੁਲ? ਬਾਬਿਆਂ ਨੇ ਵੀ ਹੱਥ ਖੜ੍ਹੇ ਕਰ ਦੇਣੇ, ਭਾਈ ਤੁਸੀਂ ਤਾਂ ਅਨਲੀਗਲ ਮਾਈਨਿੰਗ ਕਰਵਾਈ ਹੈ ਭਾਈ ਇਹਦੇ ਪਰ ਤੋਂ, ਤੁਸੀਂ ਉਦੋਂ ਕਿਉਂ ਨਹੀਂ ਬੋਲੇ ਜਦੋਂ ਮਾਈਨਿੰਗ ਹੋ ਰਹੀ ਸੀ? ਠੀਕ ਹੈ, ਸਾਡਾ ਤਾਂ ਇਹੀ ਬੇਨਤੀ ਹੈ, ਸਰਕਾਰ ਨੂੰ ਵੀ ਇਹੀ ਬੇਨਤੀ ਹੈ ਭਾਈ ਕਿ ਇਹ ਜਿਹੜੀ ਮਾਈਨਿੰਗ ਬੰਦ ਕੀਤੀ ਜਾਵੇ ਤੇ ਤਾਂ ਜੋ ਸਾਡੇ ਪਿੰਡ ਦਾ ਭਾਈ ਨੁਕਸਾਨ ਨਾ ਹੋਵੇ।
ਸਾਨੂੰ ਇਹ ਅੱਜ ਇਸ ਪਿੰਡ ਚੋਂ ਅ, ਕੰਪਲੇਂਟ ਆ ਰਹੀ ਸੀਗੀ ਕਿ ਉਰੇ ਇਲੀਗਲ ਮਾਈਨਿੰਗ ਦਾ ਕੰਮ ਚੱਲ ਰਿਹਾ, ਜਿਹਦਾ ਕਿ ਐਸਡੀਓ ਮਾਈਨਿੰਗ ਨਾਲ ਗੱਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਇਹ ਲੀਗਲ ਡਿਸਿਲਟਿੰਗ ਦਾ ਕੰਮ ਚੱਲ ਰਿਹਾ ਸੀਗਾ ਤੇ ਪਰ ਪਿੰਡ ਵਾਸੀਆਂ ਨੇ ਇਸ 'ਤੇ ਇਤਰਾਜ਼ ਜਤਾਇਆ ਕਿ ਉਰੇ ਤੋਂ ਜਿਹੜਾ ਮਟੀਰੀਅਲ ਨਾ ਚੱਕਿਆ ਜਾਵੇ, ਡਿਸਿਲਟਿੰਗ ਨਾ ਕੀਤੀ ਜਾਵੇ ਤੇ ਇਸ ਕਰਕੇ ਕੰਮ ਨੂੰ ਹਲੇ ਰੁਕਵਾ ਦਿੱਤਾ ਗਿਆ। ਤੇ ਬਾਕੀ ਅ, ਪਿੰਡ ਵਾਸੀਆਂ ਦੇ ਤੇ ਦੋ ਧੜੇ ਬਣੇ ਹੋਏ ਆ। ਕੁਛ ਪਿੰਡ ਵਾਸੀ ਕਹਿੰਦੇ ਕਿ ਡਿਸਿਲਟਿੰਗ ਹੋਣੀ ਚਾਹੀਦੀ ਹੈ ਕਿਉਂਕਿ ਹੜ੍ਹਾਂ 'ਚ ਪਾਣੀ ਜ਼ਿਆਦਾ ਆ ਕੇ ਉਹਨਾਂ ਨੂੰ ਖੇਤਾਂ ਨੂੰ ਅ, ਢਾਹ ਲੱਗਦੀ ਪਾਣੀ ਦੀ। ਡਿਸਿਲਟਿੰਗ ਹੋਣ ਨਾਲ ਵ- ਜਿਹੜਾ ਰਿਵਰ ਫਲੋ ਠੀਕ ਹੋ ਜਾਏਗਾ ਤੇ ਉਸ ਪਰਪਸ ਨੂੰ ਲੈਂਦੇ ਹੋਏ ਜਿਹੜੀ ਐਪਲੀਕੇਸ਼ਨਸ ਗਈਆਂ ਸੀ ਮਹਿਕਮੇ ਕੋਲ, ਉਸ ਅ, ਮਹਿਕਮੇ ਨੇ ਪਰਮਿਸ਼ਨ ਲਈ ਸੀ ਡਿਸਿਲਟਿੰਗ ਦੀ ਤੇ ਉਹੀ ਲੀਗਲ ਕੰਮ ਚੱਲ ਰਿਹਾ ਸੀਗਾ। ਪਰ ਲੋਕਾਂ ਨੇ ਜਿਹੜੇ ਕੁਝ ਲੋਕਾਂ ਨੇ ਉਰੇ ਹੋਰ ਪਿੰਡ ਵਾਸੀਆਂ ਨੇ ਇਸ ਤੇ ਇਤਰਾਜ਼ ਜਤਾਇਆ ਸੀ, ਇਸ ਕਰਕੇ ਕੰਮ ਨੂੰ ਰੋਕ ਦਿੱਤਾ ਗਿਆ।
ਸਰ, ਪਾਲਿਸੀ ਵਿੱਚ ਵੇਖਿਆ ਜਾਵੇ ਤਾਂ ਮਾਈਨਿੰਗ ਡੀਸਿਲਟਿੰਗ ਜਿਹੜੀ ਹੈ ਨਹੀਂ ਹੈ ਵੀ ਨਹੀਂ ਕਰ ਸਕਦੇ, ਪਰ ਮਹਿਕਮਾ ਕਿਸ ਤਰੀਕੇ ਨਾਲ ਇਹਨੂੰ ਜਾਇਜ਼ ਕਹਿ ਰਿਹਾ?
ਜੀ, ਹਾਂਜੀ, ਹਮ, ਹਾਂਜੀ। ਇਹ ਮਹਿਕਮਾ ਐਵੇਂ ਹੈ ਕਿ ਜੀ ਐਡਮਿਨਿਸਟ੍ਰੇਟਿਵ ਸਾਈਡ ਤੇ ਤਾਂ ਮੈਂ ਗੱਲ ਕਰ ਸਕਦਾ, ਇਹ ਟੈਕਨੀਕੈਲਿਟੀਜ਼ ਹੈ। ਇਹ ਕੰਸਰਨ ਮਹਿਕਮਾ ਜਿਹੜਾ ਮਾਈਨਿੰਗ ਮਹਿਕਮਾ ਹੈ, ਉਹ ਇਸ ਬਾਰੇ ਜ਼ਿਆਦਾ ਤੁਹਾਨੂੰ ਡਿਟੇਲਸ 'ਚ ਦੱਸ ਸਕਦਾ। ਇਸ ਸੰਬੰਧੀ ਮੀਟਿੰਗ ਰੱਖੀ ਗਈ ਹੈ ਐਸਡੀਐਮ ਸਾਹਿਬ ਦੇ ਆਫਿਸ 'ਚ ਗਿਆਰਾਂ ਵਜੇ ਸੋਮਵਾਰ ਨੂੰ। ਸਾਰੇ ਪਿੰਡ ਵਾਸੀਆਂ ਨੂੰ, ਜਿਹੜੇ ਵੀ ਇਹ ਮੋਹਤਬਰ ਬੰਦੇ ਉੱਥੇ ਹਾਜ਼ਰ ਆਉਣਗੇ ਤੇ ਮਹਿਕਮੇ ਨੂੰ ਵੀ ਬੁਲਾ ਲਿਆ ਗਿਆ ਤੇ ਸੋਮਵਾਰ ਗਿਆਰਾਂ ਵਜੇ ਇਸ ਦਾ ਫੈਸਲਾ ਲਿਆ ਜਾਏਗਾ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, ਸ੍ਰੀ ਅਨੰਦਪੁਰ ਸਾਹਿਬ।